ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਸੱਤ ਅੱਠ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਪੰਦਰਾਂ ਜੂਨ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ ਤੇ ਮੀਂਹ ਦੇ ਆਸਾਰ ਕਦੋਂ ਨੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। ਸਵੇਰ ਦੇ ਲਗਭਗ ਗਿਆਰਾਂ ਵਜੇ ਚੱਲੇ ਆ, ਨੌ ਜੂਨ ਦੀ ਅੱਜ ਸਵੇਰ ਹੈ। ਸਵੇਰ ਤੋਂ ਹੀ ਮੌਸਮ ਆ ਜਿਹੜਾ ਗਰਮ ਤੇ ਖੁਸ਼ਕ ਬਣਿਆ ਹੋਇਆ। ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਗਰਮੀ ਦਾ ਕਹਿਰ ਜਾਰੀ ਹੈ ਜੀ। ਜੇਕਰ ਆਪਾਂ ਬੀਤੇ ਚੌਵੀ ਅਠਤਾਲੀ ਘੰਟਿਆਂ ਦੇ ਟੈਂਪਰੇਚਰ ਦੇ ਪੱਖੋਂ ਦੇਖਦੇ ਹਾਂ ਤੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਹੈ ਜਿਹੜੇ ਉਹ ਚਾਲੀਆਂ ਤੋਂ ਪਾਰ ਜਿਹੜੇ ਆ ਜਾ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਸ੍ਰੀ ਅੰਮ੍ਰਿਤਸਰ ਸਾਹਿਬ, ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ, ਫਰ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ, ਬਠਿੰਡਾ ਅਤੇ ਮੋਗਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅੱਤ ਦੀ ਗਰਮੀ ਪੈ ਰਹੀ ਹੈ ਅਤੇ ਬਹੁਤੇ ਖੇਤਰਾਂ ਦੇ ਵਿੱਚ ਟੈਂਪਰੇਚਰ ਹੈ ਜਿਹੜੇ ਬਿਆਲੀ ਤਰਤਾਲੀ 'ਤੇ ਚੱਲਦੇ ਹੋਏ ਨੇ। ਇਸ ਤੋਂ ਇਲਾਵਾ ਜੀ ਜੇਕਰ ਅੱਜ ਦੀ ਗੱਲ ਕਰਦੇ ਹਾਂ, ਟੈਂਪਰੇਚਰ ਦੇ ਵਿੱਚ ਇੱਕ ਅੱਧੇ ਡਿਗਰੀ ਦਾ ਹੋਰ ਇਜ਼ਾਫਾ ਹੋਏਗਾ। ਅੱਤ ਦੀ ਗਰਮੀ ਅੱਜ ਵੀ ਪੈਣੀ ਹੈ, ਕਹਿਰ ਗਰਮੀ ਦਾ ਜਾਰੀ ਰਹੇਗਾ। ਆਉਂਦੇ ਜਿਹੜੇ ਤਿੰਨ ਚਾਰ ਦਿਨ ਨੇ ਜੀ, ਅੱਜ ਨੌ ਤਰੀਕ ਹੈ, ਦਸ ਤਰੀਕ, ਗਿਆਰਾਂ ਤਰੀਕ ਅਤੇ ਬਾਰਾਂ ਤਰੀਕ, ਅਗਲੇ ਚਾਰ ਦਿਨ ਗਰਮੀ ਨੇ ਪੂਰੇ ਵੱਟ ਕੱਢਣੇ ਆ। ਜਿਹੜੀ ਗਰਮੀ ਹੁਣ ਤੱਕ ਨਹੀਂ ਹੋਈ, ਉਹ ਇਹਨਾਂ ਚਾਰ ਦਿਨਾਂ ਦੇ ਵਿੱਚ ਪੈਣੀ ਹੈ। ਇਸ ਲਈ ਮੌਸਮ ਵਿਭਾਗ ਨੇ ਚੇਤਾਵਨੀ ਜਾਰੀ ਕਰ ਦਿੱਤੀ ਹੈ। ਔਰੇਂਜ ਅਲਰਟ ਜਾਰੀ ਕੀਤੇ ਗਏ ਨੇ ਹੀਟ ਵੇਵ ਨੂੰ ਲੈ ਕੇ, ਯਾਨੀ ਕਿ ਗਰਮ ਲੋ ਚੱਲ ਸਕਦੀ ਹੈ ਆਉਂਦੇ ਦਿਨਾਂ ਦੇ ਦਰਮਿਆਨ। ਆਪਣਾ ਬਚਾਅ ਰੱਖਣਾ ਜੀ ਤੁਸੀਂ ਅਤੇ ਦੁਪਹਿਰ ਵੇਲੇ ਜੇਕਰ ਬਾਹਰ ਨਾ ਨਿਕਲਿਆ ਜਾਵੇ, ਬਚਣ ਤੋਂ ਗੁਰੇਜ਼ ਕੀਤਾ ਜਾਵੇ ਨਿਕਲਣ ਤੋਂ, ਤਾਂ ਉਹ ਕਾਫੀ ਬਿਹਤਰ ਹੋਏਗਾ ਤੁਹਾਡੇ ਲਈ। ਇਸ ਲਈ ਆਪਣਾ ਤੁਸੀਂ ਵਿਸ਼ੇਸ਼ ਤੌਰ 'ਤੇ ਧਿਆਨ ਰੱਖੋ, ਆਪਣੇ ਪਰਿਵਾਰ ਦਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖੋ। ਆਉਂਦੇ ਦਿਨਾਂ ਦੇ ਵਿੱਚ ਚੇਤਾਵਨੀ ਜਾਰੀ ਹੋ ਗਈ ਹੈ। ਸੋ ਇਹ ਤਾਂ ਗੱਲ ਹੈ ਜੀ ਅਗਲੇ ਚਾਰ ਦਿਨਾਂ ਦੀ। ਹੁਣ ਆਪਾਂ ਗੱਲ ਕਰਾਂਗੇ ਰਾਹਤ ਕਦੋਂ ਮਿਲੂਗੀ ਗਰਮੀ ਤੋਂ। ਅਗਲੇ ਚਾਰ ਦਿਨ ਗਰਮੀ ਦਾ ਕਹਿਰ ਨਿਰੰਤਰ ਜਾਰੀ ਰਹੇਗਾ ਜੀ ਬਾਰਾਂ ਤੇਰਾਂ ਤਰੀਕ ਤੱਕ। ਚੌਦਾਂ ਤਰੀਕ ਤੋਂ ਤੇਰਾਂ ਅਤੇ ਚੌਦਾਂ ਇਹ ਦੋ ਦਿਨਾਂ ਦੇ ਵਿੱਚ ਰਾਹਤ ਮਿਲ ਸਕਦੀ ਹੈ। ਜਿਹੜੇ ਪੂਰਬੀ ਖੇਤਰ ਹੈ, ਚੰਡੀਗੜ੍ਹ, ਮੋਹਾਲੀ, ਪੰਚਕੂਲਾ ਅਤੇ ਰੋਪੜ, ਲੁਧਿਆਣਾ, ਪਟਿਆਲਾ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ, ਖਾਸ ਕਰ ਪੁਆਧ ਖੇਤਰ ਜਿਹੜੀ ਆ ਕੁਝ ਰਾਹਤ ਤੇਰਾਂ ਅਤੇ ਚੌਦਾਂ ਤਰੀਕ ਨੂੰ ਮਿਲ ਜਾਏਗੀ। ਉੱਥੇ ਟੈਂਪਰੇਚਰ ਥੋੜ੍ਹਾ ਹੇਠਾਂ ਆਉਣਗੇ। ਕਿਉਂ ਆਉਣਗੇ? ਮੌਨਸੂਨ ਨੇ ਥੋੜ੍ਹੀ ਜਿਹੀ ਰਫ਼ਤਾਰ ਫੜਨੀ ਹੈ। ਜਿੱਥੇ ਮੌਨਸੂਨ ਦੀ ਬ੍ਰੇਕਾਂ ਲੱਗੀਆਂ ਹੋਈਆਂ ਨੇ, ਉਹਦੇ 'ਚੋਂ ਨਿਕਲੀਆਂ ਹੁਣ ਜਦੋਂ ਮੌਨਸੂਨ ਅੱਗੇ ਰਫ਼ਤਾਰ ਫੜੇਗੀ, ਉਹ 'ਚੋਂ ਨਿਕਲੀਆਂ ਠੰਡੀਆਂ ਹਵਾਵਾਂ ਜਿਹੜੀਆਂ ਅੱਗੇ ਪਹੁੰਚ ਕਰਨਗੀਆਂ ਹਰਿਆਣਾ ਅਤੇ ਪੂਰਬੀ ਜਿਹੜੇ ਪੰਜਾਬ ਵੱਲ ਨੂੰ, ਜਿੱਥੇ ਟੈਂਪਰੇਚਰ ਦੇ ਵਿੱਚ ਕੁਝ ਰਾਹਤ ਮਿਲ ਸਕਦੀ ਹੈ। ਮੌਨਸੂਨ ਕਦੇ ਵੀ ਸਿੱਧੀ ਨਹੀਂ ਆਉਂਦੀ, ਉਹ ਤਿਰਛੇ ਤਰੀਕੇ ਨਾਲ ਆਉਂਦੀ ਹੁੰਦੀ ਹੈ। ਜੇਕਰ ਤੁਹਾਨੂੰ ਨਕਸ਼ੇ ਦੇ ਵਿੱਚ ਸਮਝਾਈਏ ਤਾਂ ਸਕਰੀਨ 'ਤੇ ਤੁਹਾਨੂੰ ਲਾਈਨ ਮਾਰ ਕੇ ਸਮਝਾ ਦਿੰਦੇ ਹਾਂ ਜੀ। ਮੌਨਸੂਨ ਹਮੇਸ਼ਾ ਇਸ ਤਰੀਕੇ ਨਾਲ ਆਉਂਦੀ ਹੁੰਦੀ ਹੈ, ਯਾਨੀ ਕਿ ਇੱਧਰ ਜੇਕਰ ਯੂਪੀ ਦੇ ਖੇਤਰ ਨੇ, ਇੱਧਰ ਹਰਿਆਣੇ ਦੇ ਖੇਤਰ ਨੇ, ਇੱਧਰ ਰਾਜਸਥਾਨ ਦੇ ਖੇਤਰ ਨੇ, ਅਤੇ ਕਦੇ ਵੀ ਜੋ ਹੁਣ ਮਹਾਰਾਸ਼ਟਰ, ਤੇਲੰਗਾਨਾ, ਕਰਨਾਟਕਾ, ਇਹਨਾਂ ਖੇਤਰਾਂ ਦੇ ਵਿੱਚ ਮੌਨਸੂਨ ਦੀਆਂ ਬ੍ਰੇਕਾਂ ਲੱਗੀਆਂ ਹੋਈਆਂ ਨੇ ਅਤੇ ਮੌਨਸੂਨ ਕਦੇ ਵੀ ਸਿੱਧੀ ਨਹੀਂ ਚੱਲੇਗੀ, ਉਹ ਇੱਦਾਂ ਤਿਰਛੇ ਰੂਪ ਨਾਲ ਆਉਂਦੀ ਹੁੰਦੀ ਹੈ, ਕਿਉਂਕਿ ਇੱਧਰ ਜਿਹੜੇ ਪੂਰਬੀ ਖੇਤਰ ਨੇ, ਮਣੀਪੁਰ, ਮਿਜ਼ੋਰਮ, ਮੇਘਾਲਿਆ, ਅਸਾਮ, ਇਹਨਾਂ ਖੇਤਰਾਂ ਤੱਕ ਇਸ ਡਾਇਰੈਕਸ਼ਨ ਦੇ ਵਿੱਚ ਜਿਹੜੀ ਆ ਮੌਨਸੂਨ ਨੇ ਕਵਰ ਕੀਤਾ ਹੋਇਆ। ਅਤੇ ਆਉਂਦੇ ਦਿਨਾਂ ਦੇ ਵਿੱਚ ਜਿਹੜੀਆਂ ਨੇ ਮੌਨਸੂਨ ਦੀਆਂ ਨਿਕਲੀਆਂ ਹਵਾਵਾਂ ਇਸ ਡਾਇਰੈਕਸ਼ਨ ਵੱਲ ਨੂੰ ਕੂਚ ਕਰਨਗੀਆਂ, ਯਾਨੀ ਕਿ ਪੁਆਧ ਖੇਤਰ ਦੇ ਵਿੱਚ ਤੇਰਾਂ ਚੌਦਾਂ ਤਰੀਕ ਨੂੰ ਰਾਹਤ ਮਿਲ ਜਾਏਗੀ। ਉਸ ਤੋਂ ਅੱਗੇ ਜਿਹੜੇ ਪੱਛਮੀ ਜ਼ਿਲ੍ਹੇ ਆ, ਇਹਨਾਂ ਦੇ ਵਿੱਚ ਵੀ ਰਾਹਤ ਮਿਲਣ ਦੀ ਪੂਰੀ ਉਮੀਦ ਆ। ਕਿਉਂ ਉਮੀਦ ਹੈ ਜੀ? ਪੱਛਮੀ ਸਿਸਟਮ ਆ ਰਿਹਾ ਜੀ ਇੱਕ ਵੈਸਟਰਨ ਡਿਸਟਰਬੈਂਸ, ਜਿਹੜੀ ਕਿ ਚੌਦਾਂ ਪੰਦਰਾਂ ਤਰੀਕ ਤੋਂ ਐਕਟੀਵੇਟ ਹੋ ਜਾਏਗੀ। ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਇਹਨਾਂ ਦਿਨਾਂ ਦੇ ਵਿੱਚ ਵੱਡੇ ਪੱਧਰ 'ਤੇ ਹਨੇਰ ਝੱਖੜ, ਔਰ ਤਗੜੀ ਗੜੇਮਾਰ, ਤਗੜੇ ਮੀਂਹ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ, ਚਾਹੇ ਉਹ ਮਾਝਾ ਖੇਤਰ ਹੈ, ਦੁਆਬਾ, ਪੁਆਧ ਹੈ ਜਾਂ ਮਾਲਵਾ ਹੈ, ਸਾਰੇ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ ਔਰ ਗੜੇਮਾਰ ਹੋਏਗੀ। ਇਸ ਲਈ ਤਪਦੀ ਗਰਮੀ ਤੋਂ ਕਹਿ ਲਈਏ ਕਿ ਵੱਡੀ ਰਾਹਤ ਜਿਹੜੀ ਆ ਪੰਜਾਬ ਵਾਸੀਆਂ ਨੂੰ ਮਿਲਣ ਜਾ ਰਹੀ ਹੈ ਪੰਦਰਾਂ ਤਰੀਕ ਤੋਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਇਹਨਾਂ ਦਿਨਾਂ ਦੇ ਦਰਮਿਆਨ। ਸੋ ਇਹ ਚਾਰ ਪੰਜ ਦਿਨਾਂ ਦੇ ਵਿੱਚ ਰਾਹਤ ਮਿਲ ਜਾਏਗੀ ਗਰਮੀ ਤੋਂ। ਉਸ ਤੋਂ ਬਾਅਦ ਗਰਮੀ ਦਾ ਕਹਿਰ ਥੋੜ੍ਹਾ ਘਟੇਗਾ ਦੋ ਤਿੰਨ ਦਿਨ ਜੇਕਰ ਗਰਮੀ ਜਿਹੜੀ ਆ ਪਏਗੀ, ਉਸ ਤੋਂ ਬਾਅਦ ਮੌਨਸੂਨ ਦੀਆਂ ਜਿਹੜੀਆਂ ਹਵਾਵਾਂ ਨੇ ਅੱਗੇ ਕੂਚ ਕਰਨੀਆਂ ਸ਼ੁਰੂ ਕਰ ਦੇਣਗੀਆਂ, ਇਸ ਲਈ ਗਰਮੀ ਦਾ ਕਹਿਰ ਥੋੜ੍ਹਾ ਜਿਹਾ ਘਟੇਗਾ। ਅਗਲੇ ਚਾਰ ਪੰਜ ਦਿਨ ਗਰਮੀ ਦਾ ਕਹਿਰ ਇਸੇ ਤਰ੍ਹਾਂ ਜਾਰੀ ਰਹਿਣ ਦੀ ਉਮੀਦ ਹੈ ਜੀ। ਸਿੱਧਾ ਤੁਹਾਨੂੰ ਅੰਕੜੇ ਦਿਖਾ ਦਿੰਦੇ ਹਾਂ ਜੋ ਅੱਜ ਜਾਰੀ ਕੀਤੇ ਆ ਮੌਸਮ ਵਿਭਾਗ ਨੇ। ਕੱਲ੍ਹ ਦੀ ਇਹ ਰਿਪੋਰਟ ਹੈ, ਅੱਜ ਮੌਸਮ ਵਿਭਾਗ ਫਿਰ ਤੋਂ ਅੰਕੜੇ ਜਾਰੀ ਕਰੇਗਾ। ਔਰੇਂਜ ਅਲਰਟ ਜਾਰੀ ਕੀਤੇ ਗਏ ਨੇ ਜੀ, ਯਾਨੀ ਕਿ ਇੱਕ ਵੱਡੇ ਪੱਧਰ ਦੇ ਅਲਰਟ ਹੁੰਦੇ ਨੇ ਇਹ। ਔਰੇਂਜ ਅਲਰਟ ਜਿਹੜੇ ਆ ਹੀਟ ਵੇਵ ਨੂੰ ਲੈ ਕੇ ਜਾਰੀ ਕਰ ਦਿੱਤੇ ਗਏ ਨੇ। ਬਹੁਤੇ ਭਾਗਾਂ ਦੇ ਵਿੱਚ ਮੌਸਮ ਅੱਜ ਤਪਦਾ, ਗਰਮ, ਖੁਸ਼ਕ ਤੇ ਰਹਿਣ ਵਾਲਾ, ਇਸ ਲਈ ਆਪਣਾ ਬਚਾਅ ਰੱਖਿਆ ਜਾਵੇ। ਉਸ ਤੋਂ ਬਾਅਦ ਮੌਸਮ ਲਗਭਗ ਅਲਰਟ ਜਿਹੜੇ ਆ ਉਹ ਫਿਰ ਤੋਂ ਜਿਹੜੇ ਜਾਰੀ ਕੀਤੇ ਗਏ ਨੇ ਹੀਟ ਵੇਵ ਨੂੰ ਲੈ ਕੇ। ਧੰਨਵਾਦ ਜੀ।